ਸੂਟਾਂ ਦਾ ਤਾਂ ਐਂ ਢੇਰ ਲਾ ਲਿਆ ਜਿਵੇਂ ਬਰੀ ਵਾਲੇ ਕੱਪੜੇ ਦਿਖਾਉਣੇ ਹੁੰਦੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਇੱਥੇ 2 ਦਾ, ਬਸ 1:45 ਹੋ ਗਏ। ਮੈਂ ਧਰਦੀ ਹਾਂ, ਚਾਹ ਦੀ ਕਰਦੀ ਹਾਂ ਤਿਆਰੀ। ਤੇ ਆਪਾਂ ਲੱਗੇ ਹਾਂ ਜੀ ਬਸ ਇਸ ਵੇਲੇ ਵੀਡੀਓ ਸ਼ੁਰੂ ਕਰਨ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ। ਤੇ ਕਈ ਜਣਿਆਂ ਦੇ ਕਮੈਂਟ ਆਏ ਕਿ ਮੈਂ ਕੱਲ੍ਹ ਵਾਲੀ ਵੀਡੀਓ ਤੇ ਕਿਹਾ ਸੀ, ਮੈਂ ਕਿਹਾ ਜੇ ਕਿਸੇ ਨੇ ਮੇਰੇ ਸੂਟਾਂ ਦੀ collection ਦੇਖਣੀ ਹੋਵੇ ਤਾਂ ਕਮੈਂਟ ਕਰ ਦਿਓ। ਬਾਕੀ ਬਾਹਲੇ ਜਣਿਆਂ ਦੇ ਤਾਂ ਨਹੀਂ ਆਏ, ਥੋੜ੍ਹੇ ਜਣਿਆਂ ਦੇ ਆਏ। ਕਹਿੰਦੇ ਵੀ ਤੁਸੀਂ ਦੀਦੀ ਆਪਦੇ ਸੂਟਾਂ ਦੀ collection ਜ਼ਰੂਰ ਦਿਖਾਓ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਅੱਜ ਆਪਣੇ ਸੂਟ ਦਿਖਾਉਣੇ ਆ। ਤੇ ਸੂਟ ਜੀ ਜ਼ਿਆਦਾ ਮਹਿੰਗੇ ਤਾਂ ਹੈ ਨਹੀਂ, ਆਪਣੇ ਜਿਹੇ ਜਿਹੇ ਹੈਗੇ ਆ, ਮੈਂ ਤੁਹਾਨੂੰ ਦੱਸ ਦੂੰਗੀ, ਦਿਖਾ ਦੂੰਗੀ ਜਿਹੇ ਜਿਹੇ ਠੀਕ ਆ। ਤੇ ਬਾਕੀ ਤੁਸੀਂ ਸਾਰੇ ਜਣੇ ਦੱਸਿਓ ਜ਼ਰੂਰ ਤੇ ਵੀ ਮੇਰੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਤੇ ਬਾਕੀ ਜੀ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਆਜੋ ਤੁਹਾਨੂੰ ਦਿਖਾਉਣੇ ਆ ਆਪਾਂ ਮੇਰੇ ਸੂਟ। ਲਓ ਜੀ, ਪਹਿਲਾਂ ਆਪਾਂ ਮਹਿੰਗਿਆਂ ਤੋਂ ਸਟਾਰਟ ਕਰਦੇ ਹਾਂ। ਲਓ ਜੀ, ਇੱਕ ਤਾਂ ਆਹ ਹੈਗਾ, ਇਹ ਹੈਗਾ ਜੀ ਜਾਰਜੱਟ ਦਾ, ਜਾਰਜੱਟ ਫੈਬਰਿਕ ਹੈ ਇਹਦਾ ਕੱਪੜਾ ਤੇ ਇਹਦੇ ਤੇ ਕਢਾਈ ਹੈ। ਆ ਦੇਖੋ, ਘੇਰੇ ਤੇ ਕਢਾਈ ਹੈ ਤੇ ਐਂ ਵੀ ਗਲੇ ਤੇ ਵੀ ਕਢਾਈ ਹੈ। ਇਹ ਆ ਦੇਖੋ ਐਵੇਂ। ਤੇ ਇਹ ਜਾਰਜੱਟ ਹੈ ਜੀ, ਜਾਰਜੱਟ ਦਾ। ਤੇ ਇਹਦੇ ਨਾਲ ਆ ਪਿਓਰ ਦਾ ਦੁਪੱਟਾ ਤੇ ਦੁਪੱਟੇ ਦੇ ਉੱਤੇ ਵੀ ਕਢਾਈ ਆ। ਤੇ ਦੇਖੋ ਜੀ, ਇਹਦੇ ਨਾਲ ਆਹ ਦੁਪੱਟਾ। ਤੇ ਆਹ ਵਾਲਾ ਹੈਗਾ ਜੀ ਸਿਲਕ ਦਾ। ਇਹਦੇ ਨਾਲ ਚੁੰਨੀ ਬਹੁਤ ਹੀ ਜ਼ਿਆਦਾ ਭਾਰੀ ਆ, ਇੰਨੀ ਭਾਰੀ ਚੁੰਨੀ ਆ ਨਾ, ਤੇ ਬਹੁਤ ਜ਼ਿਆਦਾ ਭਾਰੀ ਚੁੰਨੀ ਆ। ਦੇਖੋ, ਇਹ ਹੈਗਾ ਜੀ ਸਿਲਕ ਦਾ। ਇਹ ਮੇਰੇ ਭਰਾ ਦੇ ਵਿਆਹ ਵੇਲੇ ਸਮਾਇਆ ਸੀਗਾ ਤੇ ਇਹ ਸਭ ਤੋਂ ਮਹਿੰਗਾ ਜੀ, ਇਹ ਸਭ ਤੋਂ ਜ਼ਿਆਦਾ ਮਹਿੰਗਾ, 2500 ਦਾ ਸੂਟ ਬਣਿਆ ਸੀਗਾ ਉਦੋਂ ਇਹ। ਤੇ ਇਹਦੇ ਨਾਲ ਆ ਪਲੇਨ ਸਲਵਾਰ ਹੈ। ਤੇ ਆਹ ਵਾਲਾ ਤਾਂ ਤੁਸੀਂ ਦੇਖਿਆ ਹੀ ਹੈ ਜੀ ਸਾਰਿਆਂ ਨੇ, ਬਲੈਕ ਦੇ ਉੱਤੇ ਆਪਾਂ ਵੀ ਪਲੇਨ ਲਿਆ ਸੀਗਾ ਇਹ। ਇਹ ਇੱਧਰੋਂ ਬਣਾਇਆ ਸੀਗਾ ਮੈਂ ਤੇ ਬਾਅਦ 'ਚ ਇਹ 'ਤੇ ਮੈਂ ਵਰਕ ਕਰਾ ਲਿਆ ਸੀਗਾ। ਤੇ ਇਹਦੇ ਨਾਲ ਆ ਮਸਲੀਨ ਦੀ ਚੁੰਨੀ ਆ ਤੇ ਇਹਦੀ ਬੋਟਮ ਦੇ ਉੱਤੇ ਆਹ ਵੀ ਪੌਂਚਾਂ ਦੇ ਉੱਤੇ ਕਢਾਈ ਕਰੀ ਹੋਈ ਆ, ਵਰਕ ਕਰਾਇਆ ਸੀਗਾ ਮੈਂ, ਬਾਅਦ 'ਚ ਕਰਾਇਆ ਸੀ ਇਹ। ਤੇ ਪਹਿਲਾਂ ਇਹਦੇ ਨਾਲ ਹੋਰ ਚੁੰਨੀ ਸੀਗੀ ਕਿ ਨਾ ਮੈਂ ਵੀ ਪਲੇਨ ਹੀ ਪਾਇਆ ਇਹ ਪਹਿਲਾਂ ਤਾਂ ਕਈ ਸਾਲ। ਮੁੜ ਕੇ ਫਿਰ ਮੈਂ ਕਿਹਾ ਚੱਲ ਇਹ 'ਤੇ ਕਢਾਈ ਕਰਵਾ ਲੈਂਦੇ ਹਾਂ। ਤੇ ਮੈਨੂੰ 650 'ਚ ਇਹ ਕਢਾਈ ਕਰਤੀ ਸੀ ਦੀਦੀ ਨੇ ਆਪਣੇ ਇੱਥੇ ਹੀ। ਤੇ ਬਹੁਤ ਹੀ ਜ਼ਿਆਦਾ ਸੋਹਣੀ ਕਢਾਈ ਕਰੀ ਹੈ ਜੀ ਇਹ। ਤੁਸੀਂ ਸਾਰਿਆਂ ਨੇ ਮੇਰੇ ਪਾਇਆ ਵੇਖਿਆ ਹੀ ਹੋਊਗਾ ਉਹਦੇ ਤੇ।
ਤੇ ਇਹ ਤੋਂ ਬਾਅਦ ਜੀ ਆ ਬਹੁਤ ਬਹੁਤ ਹੀ ਜ਼ਿਆਦਾ ਪੁਰਾਣਾ ਹੈ ਜੀ, ਬਹੁਤ ਹੀ ਜ਼ਿਆਦਾ ਸਾਲ ਹੋ ਗਏ ਇਹਨੂੰ ਤਾਂ, ਪਤਾ ਨਹੀਂ 6-7 ਸਾਲ ਹੀ ਹੋ ਗਏ ਹੋਣਗੇ। ਤੇ ਇਹਦੇ ਨਾਲ ਆ ਗ੍ਰੀਨ ਕਲਰ ਦੀ ਚੁੰਨੀ ਆ, ਇਹ ਹੈਗੀ ਆ ਚਨੂਨ ਦੀ ਚੁੰਨੀ। ਤੇ ਆਹ ਵਾਲੀ ਜੈਂਪਰ ਤੇ ਕਢਾਈ ਆ, ਬਸ ਜੈਂਪਰ ਤੇ ਕਢਾਈ ਆ, ਹੋਰ ਗਲੇ ਵਗੈਰਾ ਤੇ ਹੈ ਨਹੀਂ। ਤੇ ਬਾਕੀ ਆ ਨਿੱਕੀਆਂ ਨਿੱਕੀਆਂ ਬਿੰਦੀਆਂ ਜਿਹੀਆਂ। ਤੇ ਇਹਦੇ ਨਾਲ ਆ, ਇਹ ਨਾਲ ਮੈਚਿੰਗ ਸਲਵਾਰ, ਨਾਲ ਦੀ ਸਲਵਾਰ ਹੈ ਜੀ। ਤੇ ਇੱਕ ਆ ਹੈਗਾ ਜੀ ਮਸਲੀਨ ਦਾ, ਜਿਹੜੇ ਚੱਲੇ ਸੀਗੇ ਹੁਣ, ਇਹਦੇ ਨਾਲ ਪਲੇਨ ਸਲਵਾਰ ਹੈ। ਤੇ ਆਹ ਵਾਲਾ ਮਸਲੀਨ ਦਾ ਜੈਂਪਰ ਹੈ ਇਹਦੇ ਨਾਲ, ਤੇ ਆਹ ਵਾਲਾ ਉੱਤੇ ਵੀ ਪ੍ਰਿੰਟ ਜਿਹਾ ਕਰਿਆ ਹੋਇਆ ਤੇ ਮਸਲੀਨ ਦੀ ਚੁੰਨੀ ਹੈ ਜੀ ਇਹਦੇ ਨਾਲ, ਠੀਕ ਹੈ। ਤੇ ਬਸ ਇਹ ਚਾਰ ਸੂਟ ਜੀ ਮੇਰੇ ਕੋਲੇ ਵੀ ਜ਼ਿਆਦਾ ਮਹਿੰਗੇ, ਵੀ ਮਹਿੰਗੇ ਠੀਕ ਆ ਹਨਾ। ਆਹ ਸਾਰਿਆਂ ਨਾਲੋਂ ਜ਼ਿਆਦਾ ਮਹਿੰਗਾ ਜਿਹੜਾ ਆਹ ਵਾਲਾ, ਕਿਉਂਕਿ ਇਹਦੀ ਕਢਾਈ ਬਹੁਤ ਜ਼ਿਆਦਾ ਵਧੀਆ ਜੀ, ਜਮਾਂ ਵੀ ਖਰਾਬ ਨਹੀਂ ਹੋਇਆ ਇਹ ਜਮਾਂ ਵੀ। ਤੇ ਇਹਦੇ ਨਾਲ ਆਹ ਵਾਲੀ ਚੁੰਨੀ ਹੈ ਜੀ। ਤੇ ਚੁੰਨੀ ਦੇ ਉੱਤੇ ਵੀ ਆਹ ਪੱਲਿਆਂ ਦੇ ਉੱਤੇ ਆ ਸਾਰੇ ਪਾਸੇ ਕਢਾਈ ਕਰੀ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਚੁੰਨੀ ਹੈ ਇਹਦੇ ਨਾਲ, ਆਹ ਦੇਖੋ। ਤੇ ਇਹ ਸੀਗੇ ਜੀ ਚਾਰ ਚਾਰ ਕੁ ਸੂਟ ਜਿਹੜੇ ਮੇਰੇ ਕੋਲ ਜ਼ਿਆਦਾ ਮਹਿੰਗੇ ਸੀ। ਇਹ ਤੋਂ ਬਾਅਦ ਆਪਣੇ ਕੋਲੇ 500-500 ਵਾਲੇ ਸਾਰੇ। ਤੇ ਆਹ ਵਾਲਾ ਜੀ, ਇਹਦੇ ਨਾਲ ਮਸਲੀਨ ਦੀ ਚੁੰਨੀ ਆ ਤੇ ਆਹ ਲਾਈਨਿੰਗ ਜੀ ਵਾਲਾ ਸੂਟ, ਇਹਦੇ ਨਾਲ ਕਮੀਜ਼ ਹੈ ਤੇ ਸਲਵਾਰ ਵੀ ਲਾਈਨਿੰਗ ਜੀ ਵਾਲੀ ਹੈ। ਇਹ ਬਣਿਆ ਸੀ ਮੇਰਾ 650 ਦਾ। ਤੇ ਇਹ ਮੈਂ ਜਦੋਂ ਕਾਲਿਆਂ ਵਾਲੀ ਆਪਾਂ ਗਏ ਸੀਗੇ ਉਦੋਂ ਲੈ ਕੇ ਆਏ ਸੀ ਪਹਿਲਾਂ। ਤੇ ਆਹ ਵਾਲਾ ਜੀ, ਇਹ ਵੀ ਸੂਤੀ ਹੈ ਜੀ ਜਮਾਂ। ਤੇ ਇਹਦੇ ਨਾਲ ਆਹ ਚੁੰਨੀ ਮੈਂ ਮੇਰੇ ਦੂਸਰੇ ਜਿਹੜਾ ਸੂਟ ਘਰੇ ਪਾਉਣੀ ਹੁੰਦੀ ਆ ਉਹਦੇ ਨਾਲ ਸੀਗੀ, ਫਿਰ ਮੈਂ ਇਹਦੇ ਨਾਲ ਮੈਚਿੰਗ ਕਰ ਲਈ। ਤੇ ਮੈਂ ਆਪ ਹੀ ਸਿਉਂਤੇ ਨੇ ਸਾਰੇ, ਸਾਰੇ ਮੈਂ ਆਪ ਹੀ ਸਿਉਂਤੇ ਨੇ ਜੀ A to Z। ਆਹ ਇੱਕ ਆਹ ਵਾਲਾ ਟੇਲਰ ਤੋਂ ਸਮਾਇਆ ਸੀ, ਇੱਕ ਆਹ ਵਾਲਾ ਟੇਲਰ ਤੋਂ ਸਮਾਇਆ ਸੀ, ਬਾਕੀ ਸਾਰੇ ਮੈਂ ਆਪ ਸਿਉਂਤੇ ਆ। ਤੇ ਬਾਕੀ ਜੀ ਇਹ 'ਤੇ ਮੈਂ ਲੈਸ ਲਾ ਲਈ ਸੀਗੀ ਮਾੜੀ ਜਿਹੀ ਐਂ ਕਰਕੇ ਤੇ ਘੇਰੇ ਵਗੈਰਾ ਤੇ। ਤੇ ਇਹ ਆਲ ਓਵਰ ਹੀ ਸੀਗਾ ਜੀ, ਸੂਤੀ ਸੂਟ ਹੈ ਇਹ, ਮੇਰੇ ਕੋਲ ਜ਼ਿਆਦਾਤਰ ਸੂਤੀ ਹੈ। ਤੇ ਆਹ ਵਾਲਾ ਵੀ ਸੂਤੀ ਹੈ ਜੀ, ਇਹਦੇ ਮੈਂ ਐਂ ਕਰਕੇ ਇੱਧਰ ਘੇਰੇ ਤੇ ਲਾ ਲਈ ਸੀਗੀ ਲੈਸ। ਤੇ ਇਹਦੇ ਨਾਲ ਫਿਰ ਮੈਂ ਆਹ ਵਾਲੀ ਚੁੰਨੀ ਲੈ ਲੈਂਦੀ ਹੁੰਦੀ ਹਾਂ ਜੇ ਕਿਤੇ ਪਾਉਣਾ ਹੋਵੇ ਬਾਹਰ ਅੰਦਰ। ਤੇ ਇੱਕ ਆਹ ਵਾਲਾ ਜੈਂਪਰ ਹੈ ਜੀ ਮੇਰੇ ਕੋਲੇ, ਇਹ ਬਹੁਤ ਬਹੁਤ ਚਿਰ ਹੋ ਗਿਆ, ਡੈਡੀ ਸਾਡੇ ਹੇਮਕੁੰਟ ਸਾਹਿਬ ਤੇ ਉੱਧਰ ਮਣੀਕਰਨ ਕੰਨੀ ਗਏ ਸੀਗੇ ਤੇ ਉੱਥੋਂ ਲੈ ਕੇ ਆਏ ਸਾਡੇ ਦੋਨੇ ਭੈਣਾਂ ਵਾਸਤੇ। ਮੇਰੇ ਥੋੜ੍ਹਾ ਜਿਹਾ ਭੀੜਾ ਹੋ ਗਿਆ ਇਹ ਤੇ ਮੇਰੇ ਆਉਂਦਾ ਹੀ ਨਹੀਂਗਾ ਹੁਣ, ਇਹ ਖੁੱਲ੍ਹਾ ਵੀ ਨਹੀਂ ਹੁੰਦਾ ਕਿਉਂਕਿ ਕੱਪੜਾ ਹੈ ਨਹੀਂ ਵਿੱਚ। ਤੇ ਇਹ ਮੇਰੇ ਕੋਲੇ ਪਿਆ ਜੀ, ਇਹਨੂੰ ਵੀ ਵਾਹਵਾ ਸਾਲ ਹੋ ਗਏ, 6-7 ਸਾਲ ਇਹਨੂੰ ਹੋ ਗਏ ਪਏ ਨੂੰ। ਤੇ ਦੇਖਦੇ ਹਾਂ ਜੇ ਮੈਂ ਪ੍ਰੀਤ ਨੇ ਸਾਡੀ ਨੇ ਪਾ ਲਿਆ ਤਾਂ, ਵੱਡੀ ਭੈਣ ਦੀ ਬੇਟੀ ਨੇ, ਤਾਂ ਉਹਨੂੰ ਦੇ ਦੂੰਗੀ, ਉਹ ਪਾ ਲੂਗੀ। ਤੇ ਸੋਹਣਾ ਬਹੁਤ ਜ਼ਿਆਦਾ ਜੀ, ਮੈਂ ਫੁਲਕਾਰੀ ਦੀ ਕਢਾਈ ਹੁੰਦੀ ਹੈ, ਦੇਖੋ ਐਂ ਕਰਕੇ ਵਧੀਆ ਕਢਾਈ ਕਰੀ ਹੋਈ ਆ। ਤੇ ਆਹ ਤਾਂ ਤੁਸੀਂ ਦੇਖੀ ਹੈ ਜੀ ਸਾਰਿਆਂ ਨੇ, ਜਿਹੜੇ ਮੈਂ ਹੁਣ ਰੈਡੀ ਕਰੇ ਆ। ਤੇ ਇਹਦੇ ਨਾਲ ਚੁੰਨੀ ਡਾਈ ਕਰਵਾਉਣੀ ਹੈਗੀ, ਮੇਰੇ ਕੋਲ ਘਰੇ ਪਈਆਂ ਚੁੰਨੀਆਂ, ਉਹ ਕਰਾ ਲੂੰਗੀ ਮੈਂ ਡਾਈ ਇਹਦੇ ਨਾਲ ਤਾਂ।
ਤੇ ਆਹ ਵਾਲੀ ਚੁੰਨੀ ਜੀ, ਨਾ ਤਾਂ ਇਹ ਮਸਲੀਨ ਹੈ, ਇਹ ਨਵੀਂ ਜਿਹੀ ਚੁੰਨੀ ਹੈ, ਪਤਾ ਨਹੀਂ ਕੀ ਨਾਂ ਲੈਂਦੇ ਸੀਗੇ ਇਹਦਾ, ਤੇ ਨਾ ਇਹ ਪਿਓਰ ਦੀ ਆ, ਪਤਾ ਨਹੀਂ ਕਿਹੜੀ ਚੁੰਨੀ ਹੈਗੀ। ਤੇ ਆਹ ਤਾਂ ਸੂਟ ਤੁਸੀਂ ਮੈਂ ਤੁਹਾਨੂੰ ਦਿਖਾਏ ਸੀਗੇ। ਤੇ ਆਹ ਵਾਲਾ ਵੀ ਤੁਸੀਂ ਮੇਰੇ ਕਈ ਵਾਰੀ ਪਾਇਆ ਦੇਖਿਆ, ਇਹਦੇ ਨਾਲ ਵੀ ਮਸਲੀਨ ਦੀ ਚੁੰਨੀ ਆ। ਤੇ ਆਹ ਵਾਲਾ ਇਹ 'ਤੇ ਵਰਕ ਕਰਿਆ ਹੋਇਆ ਵੀ ਆਹ ਮੈਂ ਆਪ ਨੇ ਲੈਸ ਲਾਈ ਸੀਗੀ, ਇਹ ਮੈਂ ਆਪ ਨੇ ਤਿਆਰ ਕਰਿਆ ਸੀ ਸੂਟ। ਤੇ ਇੱਧਰ ਜੀ ਸਲਵਾਰ ਤੇ ਵੀ ਮੈਂ ਪੌਂਚਿਆਂ ਤੇ ਲੈਸ ਲਾਈ ਸੀਗੀ। ਤੇ ਬਸ ਜੀ ਇੰਨੇ ਕੁ ਮੇਰੇ ਸੂਟ ਹੈ। ਤੇ ਚਾਰ ਚਾਰ ਸੂਟ ਇਹਦੇ 'ਚੋਂ ਦੱਸਿਆ ਤੁਹਾਨੂੰ ਵੀ ਥੋੜ੍ਹੇ ਜਿਹੇ ਮਹਿੰਗੇ ਆ। ਤੇ ਸਾਰਿਆਂ ਨਾਲੋਂ ਮਹਿੰਗਾ ਆ, ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਆਹ ਵਾਲਾ ਬਲੈਕ। ਤੇ ਆਹ ਤਾਂ ਹੁਣ ਮੇਰੇ ਆਉਂਦਾ ਨਹੀਂ ਜੀ, ਇਹ ਵੀ ਥੋੜ੍ਹਾ ਜਿਹਾ ਭੀੜਾ ਹੋ ਗਿਆ ਤੇ ਖੁੱਲ੍ਹਾ ਵੀ ਨਹੀਂ ਹੁੰਦਾ ਕਿਸੇ ਲੋਟ। ਤੇ ਇਦੂੰ ਬਾਅਦ ਜੀ ਆਹ ਵਾਲਾ, ਤੇ ਬਾਕੀ ਆਹ ਸਾਰੇ ਸੂਤੀ ਨੇ। ਤੇ ਆਹ ਜਿਹੜੇ ਦੋ ਸੂਟ ਮੈਂ ਹੁਣ ਰੈਡੀ ਕਰੇ ਨੇ ਉਹ ਨੇ। ਲਓ ਜੀ, ਆਹ ਦੋ ਸੂਟ ਉਹ ਆ ਜਿਹੜੇ ਮੈਂ ਹੁਣ ਰੈਡੀ ਕਰੇ ਨੇ। ਤੇ ਆਹ ਵਾਲੇ ਸੂਤੀ ਮੇਰੇ ਕੋਲ 1, 2, 3, 4, 5, 6, ਛੇ ਸੂਟ ਹੋ ਗਏ ਜੀ ਸੂਤੀ ਜਿਹੜੇ ਮੇਰੇ ਕੋਲੇ, ਠੀਕ ਹੈ। ਤੇ ਚਾਰ ਸੂਟ, ਪੰਜ ਸੂਟ ਆਪਣੇ ਕੋਲੇ ਵੀ ਬਾ ਠੀਕ ਆ। ਆਹ ਤਾਂ ਮੇਰੇ ਕੋਲੇ ਜੀ ਕਿੱਦਾਂ ਦਾ ਅਟੈਚੀ ਦੇ ਵਿੱਚ ਹੀ ਪਿਆ ਅਲਮਾਰੀ 'ਚ, ਤੇ ਇਹ ਮੇਰੇ ਆਉਂਦਾ ਨਹੀਂ, ਤੇ ਇਹ ਸਾਡੀ ਪ੍ਰੀਤੋ ਦੇ ਕੰਮ ਹੀ ਆਉਣਗੇ ਜੇ ਉਹ ਪਾਊਗੀ ਤਾਂ, ਨਹੀਂ ਤਾਂ ਪਈ ਆ, ਨਹੀਂ ਕਿਸੇ ਨੂੰ ਦੇ ਦਾਂਗੇ ਹਨਾ, ਜਦੋਂ ਹੁਣ ਆਉਂਦਾ ਹੀ ਨਹੀਂ ਕੀ ਕਰ ਸਕਦੇ ਆ। ਤੇ ਆਹ ਵਾਲਾ ਸੂਟ ਜੀ ਉਦੋਂ ਬਣਾਇਆ ਸੀਗਾ ਜਦੋਂ ਸਾਡੇ ਉੱਦਣ ਇਹਨਾਂ ਦੇ ਗੁਰਪ੍ਰੀਤ ਦੀ ਮਾਸੀ ਕੇ ਅਖੰਡ ਪਾਠ ਸੀਗਾ, ਤੇ ਇਹ ਉਦੋਂ ਬਣਾਇਆ ਸੀਗਾ। ਤੇ ਇਹ ਜੋਰਜੱਟ ਦਾ ਜੀ ਕੱਪੜਾ, ਤੇ ਇਹਦੇ ਤੇ ਐਂ ਐਂ ਕਢਾਈ ਕਰੀ ਹੋਈ ਹੈ। ਤੇ ਲਓ ਜੀ, ਇੰਨੇ ਕੁ ਸੀਗੇ ਮੇਰੇ ਸੂਟ। ਤੇ ਬਾਕੀ ਸਾਰੇ ਜਣੇ ਦੱਸਿਓ ਜ਼ਰੂਰ ਤੁਹਾਨੂੰ ਮੇਰੇ ਸੂਟ ਕਿਵੇਂ ਦੇ ਲੱਗੇ। ਤੇ ਆਹ ਵਾਲਾ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਹੈ ਮੈਂ। ਇਹਦੇ ਆ ਦੇਖੋ ਗਲੇ ਤੇ ਵੀ ਕਢਾਈ ਹੈ, ਤੇ ਇਹ ਵਾਲਾ ਐ ਆ ਦੇਖੋ, ਇਹ ਸਭ ਤੋਂ ਮਹਿੰਗਾ ਸੂਟ ਹੈ ਜੀ, 2500 ਦਾ ਸੂਟ ਆਇਆ ਸੀ ਇਹ। ਲਓ ਜੀ, ਇੱਕ ਆਹ ਵਾਲਾ ਸੂਟ ਤਾਂ ਮੇਰਾ ਰਹਿ ਗਿਆ, ਮੇਰੇ ਯਾਦ ਨਹੀਂ ਸਮਾ ਕੇ ਉਹ ਮੈਂ ਜੁਕਰੀ ਲਿਫਾਫੇ 'ਚ ਹੀ ਪਿਆ ਸੀਗਾ। ਤੇ ਇਹ ਵਾਲਾ ਸੂਟ ਇਹ ਸਾਨੂੰ ਸਾਡੀ ਦਾਦੀ ਸੱਸ ਨੇ ਲਿਆ ਕੇ ਦਿੱਤਾ ਸੀਗਾ, ਮੈਨੂੰ ਤੇ ਮੇਰੀ ਭੈਣ ਨੂੰ। ਉਹਦਾ ਕਲਰ ਹੋਰ ਆ ਥੋੜ੍ਹਾ ਜਿਹਾ, ਮੇਰੇ ਵਾਲੇ ਸੂਟ ਦਾ ਕਲਰ ਹੋਰ ਆ। ਤੇ ਇਹਦੇ ਤੇ ਐਵੇਂ ਕਢਾਈ ਹੈ ਜੀ।
ਤੇ ਇਹਦੇ ਨਾਲ ਹੈਗੀ ਆ ਇਹ ਵਾਲੀ ਸਲਵਾਰ ਤੇ ਸੂਟ ਦੇ ਇਹਦੇ ਨਾਲ ਹੈਗੀ ਆ ਚੁੰਨੀ, ਤੇ ਚੁੰਨੀ ਦੇ ਉੱਤੇ ਵੀ ਵਰਕ ਕਰਿਆ ਹੋਇਆਗਾ। ਤੇ ਇਹ ਤਾਂ ਅੰਦਰ ਹੀ ਰਹਿ ਗਿਆ ਸੀ ਪਿਆ, ਮੇਰੇ ਯਾਦ ਹੀ ਨਹੀਂ ਆਇਆ, ਮੇਰੇ ਹੁਣ ਯਾਦ ਆਇਆ। ਮੈਂ ਕਿਹਾ ਹਾਂ, ਇੱਕ ਸੂਟ ਹੋਰ ਹੈ, ਮੈਂ ਕਿਹਾ ਪਤਾ ਨਹੀਂ ਕਿਹੜਾ। ਤੇ ਲਓ ਜੀ, ਸੂਟ ਦਾ ਮੈਂ ਐਂ ਖਲਿਆਰਾ ਪਾਤਾ, ਹੁਣ ਇਹ ਖਲਿਆਰਾ ਕਰਦੀ ਹਾਂ ਇਕੱਠਾ ਤੇ ਸੂਟਾਂ ਦੀ ਸੈਟਿੰਗ ਕਰਕੇ ਰੱਖਦੀ ਹਾਂ ਟੇਚੀ ਦੇ ਵਿੱਚ। ਤੇ ਇੰਨੇ ਕੁ ਮੇਰੇ ਸੂਟਾਂ ਦੀ collection ਸੀਗੀ ਜੀ। ਇੱਧਰ ਆ ਛੇ ਕੁ ਸੂਟ ਸੂਤੀ ਹੈ ਤੇ ਪੰਜ ਛੇ ਸੂਟ ਮੇਰੇ ਕੋਲ ਥੋੜ੍ਹੇ ਜਿਹੇ ਜ਼ਿਆਦਾ ਮਹਿੰਗੇ ਆ ਜਿਹੜੇ। ਹੁਣ ਆਏਂ ਆਪਾਂ ਨੂੰ ਕੋਈ ਵਿਆਹ ਸ਼ਾਦੀ ਆ ਜੇ, ਹੋਰ ਬਣਾਉਣ ਦੀ ਲੋੜ ਨਹੀਂ ਪੈਂਦੀ ਤੇ ਆਪਣਾ ਇਹਨਾਂ ਨਾਲ ਹੀ ਕੰਮ ਚੱਲ ਜੂਗਾ। ਤੇ ਲਓ ਜੀ, ਇਹ ਸੀਗੇ ਮੇਰੇ ਸੂਟ। ਤੇ ਬਾਕੀ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੇਰੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਲਓ ਜੀ, ਸੂਟ ਦਿੱਤੇ ਮੈਂ ਤੁਹਾਨੂੰ ਦਿਖਾ। ਤੇ ਇੱਥੇ ਮੈਂ ਬਾਹਰ ਹੀ ਡਾਹ ਲਿਆ ਸੀਗਾ ਮੰਜਾ, ਉੱਥੇ ਅੰਦਰ ਕੂਲਰ ਚੱਲਦਾ ਸੀਗਾ। ਮੈਂ ਕਿਹਾ ਚੱਲ ਮੈਂ ਵੀ ਇੱਥੇ ਬੈਠੀ ਬੈਠੀ ਬਣਾ ਦੂੰਗੀ, ਮੈਂ ਕਿਹਾ ਵੀਡੀਓ। ਤੇ ਬਾਕੀ ਤੁਸੀਂ ਦੱਸਿਓ ਸਾਰੇ ਜਣੇ ਮੇਰੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਮੇਰੇ ਕੋਲੇ 10 ਸੂਟ ਹੋ ਗਏ। ਮੈਨੂੰ ਜਸ਼ਨ ਦੇ ਡੈਡੀ ਲੜਨ ਲੱਗ ਜਾਂਦੇ ਆ, ਮੈਨੂੰ ਆਖਣ ਲੱਗ ਜਾਂਦੇ ਆ, ਕਹਿੰਦੇ ਘਰੇ ਜਮਾਂ ਸੜੇ ਜਿਹੇ ਸੂਟ, ਹੁਣ ਆਹ ਜਮਾਂ ਸੜੇ ਘਸੇ ਸੂਟ ਪਾਈ ਫਿਰਦੀ ਆ। ਕਹਿੰਦੇ ਅਲਮਾਰੀ 'ਚ ਇੰਨੇ ਸੂਟ ਪਏ ਆ, ਕੱਢ ਲਾ ਦੇ ਉਹਨਾਂ ਨੂੰ, ਪਾ ਲਾ, ਕਦੋਂ ਪਾਏਂਗੀ? ਤੇ ਇੱਕ ਆਏਂ ਆ ਜੀ, ਹੁਣ ਤੁਹਾਨੂੰ ਪਤਾ ਗਰਮੀ 'ਚ ਤਾਂ ਐਂ ਹੁੰਦਾ ਹਨਾ, ਘਸੇ ਸੂਤੀ ਜਿਹੇ ਸੂਟ ਹੋਣ, ਆਰਾਮਦਾਰੀ ਰਹਿੰਦੀ ਹੈ। ਤੇ ਜ਼ਿਆਦੇ ਜ਼ਿਆਦੇ ਗਫ ਜਿਹੇ ਹੋ ਜਾਂਦੇ ਆ ਜਿਹੜੇ ਨਵੇਂ ਸੂਟ ਹੁੰਦੇ ਆ, ਉਹ ਨਹੀਂ ਪਾਈਦੇ ਹਨਾ, ਉਹਨਾਂ ਦੀ ਜਾਨ ਜਿਹੀ ਔਖੀ ਹੋਣ ਲੱਗ ਜਾਂਦੀ ਹੈ। ਤੇ ਤਾਂ ਕਰਕੇ ਫਿਰ ਹੌਲੀ ਹੌਲੀ ਲਾ ਲਾਂਗੇ ਹਨਾ, ਜਿਵੇਂ ਜਿਵੇਂ ਹੁਣ ਆਹ ਪੁਰਾਣੇ ਮਾੜੇ ਮੋਟੇ ਕੁਛ ਨਰਮਿਆਂ 'ਚ ਵੀ ਪਾਵਾਂਗੇ ਇਹਨਾਂ ਨੂੰ, ਪੁਰਾਣਿਆਂ ਨੂੰ ਰੱਖ ਵੀ। ਹੁਣ ਮੇਰਾ ਇਰਾਦਾ ਵੀ ਹੈ ਵੀ ਮੈਂ ਇਹਨਾਂ ਨੂੰ ਰੱਖਦਾ ਵੀ ਜਦੋਂ ਨਰਮਾ ਚੁਗਾਂਗੇ ਆਪਾਂ ਵੀ ਉਦੋਂ ਪਾ ਲੂੰਗੀ। ਹੁਣ ਕੋਈ ਦੋ ਦੋ ਸੂਟ ਹੋਰ ਕੱਢ ਕੇ ਵੀ ਉਹਨਾਂ ਨੂੰ ਪਾ ਲਾਂ, ਹੁਣ ਹੋਰ ਲਾ ਲਾਂ ਦੋ ਸੂਟ ਘਰੇ ਸੂਤੀ। ਤੇ ਚਲੋ ਜੀ, ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਜੀ ਇੱਕ ਬਲਵਿੰਦਰ ਕੌਰ ਭੈਣ ਕਹਿੰਦੀ ਸੀ, ਕਹਿੰਦੀ ਦੀਦੀ ਬਲੌਗ ਦੇ ਵਿੱਚ ਮੇਰਾ ਨਾਂ ਜ਼ਰੂਰ ਲੈ ਦਿਓ। ਤੇ ਦੀਦੀ ਤੁਹਾਡਾ ਵੀ ਬਹੁਤ ਬਹੁਤ thank you, ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ, ਜਿਹੜੇ ਸਾਰੇ ਜਣੇ ਕਮੈਂਟ ਕਰਦੇ ਨੇ। ਤੇ ਆਈਂ ਆਪਦਾ ਪਿਆਰ ਬਣਾ ਕੇ ਰੱਖੋ ਜੀ, ਆਈਂ ਸਪੋਰਟ ਕਰਦੇ ਰਹੋ ਸਾਰੇ ਜਣੇ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਕੱਲ੍ਹ ਨੂੰ ਹੁਣ ਕਿਸੇ ਨੈਕਸਟ ਵਲੌਗ ਦੇ ਨਾਲ। ਤੇ ਮੈਂ ਧਰ ਲਾਂ ਦੋ ਵਾਲੀ ਚਾਹ, ਆਪਣਾ ਜਸ਼ਨਾ ਵੀ ਆ ਗਿਆ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ। ਦੇਖੋ ਬਾਹਰ ਬੈਠੀ ਹਾਂ ਮੈਂ, ਮੱਖੀਆਂ ਦੇਖੋ ਆਈ ਜਾਂਦੀਆਂ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਮੇਰੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇੱਕ ਮੈਨੂੰ ਆਪ ਨੂੰ ਵੀਡੀਓ ਬਣਾਉਣੀ ਪਈ, ਇੱਕ ਤਾਂ ਅੱਜ ਜਿਵੇਂ ਵੀਡੀਓ ਬਣਾਉਣ ਵਾਲਾ ਕੋਈ ਹੁੰਦਾ ਫਿਰ ਤਾਂ ਮੈਂ ਤੁਹਾਨੂੰ ਵਧੀਆ ਵੀ ਸੂਟ ਲਾ ਲਾ ਦਿਖਾ ਦਿੰਦੀ ਵੀ ਦੇਖੋ ਹਨਾ ਸਾਰੇ ਖੋਲ੍ਹ ਕੇ। ਤੇ ਬਾਕੀ ਜਿਵੇਂ ਦੀ ਮੈਥੋਂ ਬਣੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ ਜੀ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਜੀ ਆਪਾਂ। ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ ਸਾਰਿਆਂ ਨੂੰ।